ਸਾਰੇ ਸਾਥ ਛੱਡ ਕੇ। ਓ ਬਾਈ, ਓ ਬਾਈ ਸ਼ਿੰਦੀ, ਗੱਲ ਸੁਣ ਬਾਈ। ਓ ਬਾਈ। ਓ ਬਾਈ, ਗੱਲ ਸੁਣ।
ਕੌਣ ਹੈ? ਕੌਣ?
ਓ ਗੱਲ ਸੁਣ ਸ਼ਿੰਦੀ ਬਾਈ।
ਹਾਂ ਬੋਲ, ਕੀ ਹੋ ਗਿਆ?
ਹੋਰ ਬਾਈ, ਕੀ ਹਾਲ ਹੈ?
ਕੀ ਹੋ ਗਿਆ?
ਠੀਕ ਹੈ ਬਾਈ?
ਮੈਂ ਤਾਂ ਵਧੀਆ, ਤੂੰ ਦੱਸ ਤੇਰੇ ਕੀ ਹਾਲ ਚਾਲ ਨੇ?
ਬਹਿ ਜਾ, ਬਹਿ ਜਾ, ਬਹਿ ਜਾ। ਬਸ ਪੀ ਜਾਂਦੇ ਆ, ਠੀਕ ਹੈ ਜੀ।
ਉਹ ਆ ਤੂੰ ਕਿਹੜੇ ਜਵਾਕਾਂ ਵਾਲੇ ਕੰਮਾਂ 'ਚ ਪਿਆ? ਆਹ ਤਾਂ ਕੁਛ ਨਹੀਂ।
ਹੋਰ ਦੱਸ, ਹੋਰ ਤੂੰ ਦੱਸ ਕੀ ਹਾਲ ਚਾਲ ਹੈ? ਘਰੇ ਠੀਕ ਹੈ?
ਮੇਰਾ ਤਾਂ ਹਾਲ ਚਾਲ ਵਧੀਆ, ਪਰ ਤੂੰ ਇਹ ਕਿਹੜੇ ਕੰਮਾਂ 'ਚ ਪਿਆ? ਇਹ ਤਾਂ ਕੁਛ ਵੀ ਨਹੀਂ, ਇਹ ਤਾਂ ਜਵਾਕਾਂ ਵਾਲੇ ਕੰਮ ਨੇ।
ਪੀ ਕੇ ਦੇਖ, ਸਵਰਗਾਂ ਦੇ ਝੂਟੇ ਦਵਾਊ ਤੈਨੂੰ।
ਉਹ ਮੇਰੇ ਕੋਲ ਤੇ ਇਹ ਤੋਂ ਵੱਡੇ ਵੱਡੇ ਕਾਰੇ ਪਏ ਨੇ, ਇਹ ਤਾਂ ਕੁਛ ਵੀ ਨਹੀਂ ਭਰਾਵਾ।
ਅੱਛਾ, ਚੱਲ ਚੱਲ ਫਿਰ ਅੱਜ ਤੇਰੇ ਵਾਲਾ ਕਰਕੇ ਦੇਖਦੇ ਆ ਫਿਰ।
ਹਾਂ, ਇਹ ਤਾਂ ਜਵਾਕਾਂ ਵਾਲੇ ਕੰਮ ਨੇ, ਇਹ ਨਾਲ ਕੀ ਬਣਦਾ ਮੇਰਾ? ਹਾਂ, ਉਹ ਤੂੰ ਮੇਰੇ ਵਾਲੀ ਚੀਜ਼ ਤਾਂ ਲੈ ਹੀ ਨਹੀਂ ਸਕਦਾ। ਉਹ ਤਾਂ ਉਹ ਬਹੁਤ ਮਹਿੰਗੀ ਆ ਸ਼ੇਰਾ, ਉਹ ਬਹੁਤ ਮਹਿੰਗੀ ਆ ਉਹ।
ਉਹ ਤੂੰ ਮੈਨੂੰ ਓਏ ਜਿੱਥੇ ਇਹਦੇ ਪਿੱਛੇ 4 ਕਿੱਲੇ ਵੇਚਤੇ।
ਉਹ ਚਾਰ ਕੀ, ਤੇਰੇ ਤੇਰੇ 6 ਵਿਕ ਜਾਣੇ ਕਿੱਲੇ।
ਹੋਰ ਸਹੀ।
ਮੈਨੂੰ ਪਤਾ, ਮੈਂ ਜ਼ਮੀਨਾਂ ਬਣਾਈਆਂ ਇਹਦੇ ਨਾਲ, ਤੇਰੇ ਵੱਸ ਦੀ ਗੱਲ ਨਹੀਂ ਹੈ।
ਅੱਛਾ, ਫਿਰ ਦੱਸ ਫਿਰ ਮੈਨੂੰ ਦੱਸ ਫਿਰ ਬਈ।
ਹਾਂ, ਤੂੰ ਜਾ ਮੁਸ਼ਕ ਮਾਰੀ, ਤੂੰ ਜਾ ਮੁਸ਼ਕ ਮਾਰੀ ਜਾਣਾ ਸਾਡੇ ਕੋਲੋਂ। ਉਹ ਨਾ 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 ਨਾ, ਉਹ ਤੇਰੇ ਵੱਸ ਦੀ ਗੱਲ ਨਹੀਂ ਇਹ, ਤੇਰੇ ਵੱਸ ਦੀ ਗੱਲ ਨਹੀਂ ਇਹ।
ਓ ਬਈ, ਬਈ ਬਹਿ ਤਾਂ ਸਹੀ ਬਈ, ਦੱਸ ਤਾਂ ਸਹੀ ਮੇਰਾ ਵੱਡੇ ਭਰਾ। ਉਹ ਦੱਸ ਤਾਂ, ਉਹ ਦੱਸ ਦੇ।
ਉਹ ਨਹੀਂ, ਮੈਂ ਨਹੀਂ ਦੱਸਦਾ, ਮੈਂ ਚੱਲਿਆ ਬਸ।
ਉਹ ਵੱਡੇ ਭਾਈ, ਓ ਬਈ ਮੈਂ ਛੱਡ ਦੂੰ ਇਹ, ਤੂੰ ਮੈਨੂੰ ਬਈ ਦੱਸ ਤਾਂ ਸਹੀ ਬਈ।
ਉਹ ਤੂੰ ਤੇਰੇ 'ਚ ਮੁਸ਼ਕ ਆਈ ਜਾਂਦੀ ਹੈ, ਮੈਂ ਚੱਲਿਆ।
ਓ ਬਈ, ਓ ਬਈ ਸ਼ਿੰਦੀ, ਓ ਬਈ ਗੱਲ ਤਾਂ ਸੁਣ, ਬਹਿ ਤਾਂ ਜਾ ਯਾਰ, ਤੂੰ ਵੱਡਾ ਭਾਈ ਹੈ ਮੇਰਾ।
ਹਾਂ, ਬੈਠਾ ਮੈਂ ਤੇਰੇ ਕੋਲ, ਕੋਈ ਨਹੀਂ। ਵੱਡਾ ਭਾਈ ਆ, ਪਰ ਉਹ ਤਾਂ ਮੈਨੂੰ ਪਤਾ ਹੈ, ਪਰ ਸਾਡੇ ਵਾਲੇ ਕੰਮ ਆ ਦਲੇਰਾਂ ਵਾਲੇ, ਤੂੰ ਹਲੇ ਬੱਚਾ ਬਹੁਤ ਛੋਟਾ ਹਲੇ।
ਤੇਰਾ ਭਰਾ ਬਹੁਤ ਦਲੇਰ ਆ। ਦੱਸ ਕਿਹਦਾ ਗਾਟਾ ਲਾਣਾ ਹੈ?
ਉਹ ਤੇਰੇ ਵੱਸ ਦਾ ਰੋਗ ਹੈ ਨਹੀਂ ਇਹ।
ਮੈਂ ਗਾਟਾ ਲਾ ਦਾਂਗੇ ਗਾਟਾ।
ਇਹ ਵੱਡੇ ਵੱਡੇ ਬੰਦਿਆਂ ਦੇ ਕੰਮ ਨੇ, ਵੱਡੇ ਵੱਡੇ ਬੰਦਿਆਂ ਦੇ ਕੰਮ ਇਹ, ਸਾਡੇ ਵਰਗਿਆਂ ਦੇ।
ਤੇਰੇ ਭਰਾ ਦਾ ਜਿਗਰਾ, ਜਦ ਮਰਜ਼ੀ ਅੱਧੀ ਰਾਤ ਨੂੰ ਆਵਾਜ਼ ਮਾਰ ਲਈ।
ਜੀ ਕਿਵੇਂ ਆ?
ਬਾਈ ਹਾਂ, ਬੋਲ
ਓਏ ਆ ਭੋਲੇ।
ਠੀਕ ਹੈ ਬਈ, ਸਮਾਨ
ਬੋਲ ਬਾਈ। ਸਮਾਨ ਤੈਨੂੰ ਕੱਲ ਦਿੱਤੀਆਂ ਦੋ ਸ਼ੀਸ਼ੀਆਂ ਮੈਂ ਕੱਲ।
ਉਹ ਪੀ ਗਿਆ, ਪੀ ਗਿਆ ਮੈਂ।
ਠੀਕ ਆ, ਇੰਨੀ ਛੇਤੀ ਨਿਬੇੜ ਗਿਆ।
ਦੋ ਦਾ ਕੀ ਬਣਦਾ?
ਦੇਖ, ਇਹ ਨੇ ਦਲੇਰ ਬੰਦੇ ਸਾਡੇ ਵਾਲੇ, ਤੂੰ ਕੀ ਐ?
ਓ ਆ ਪੀ ਤੂੰ ਭੋਲੇ।
ਆ ਨੀ ਸ਼ੀਸ਼ੀ, ਸ਼ੀਸ਼ੀ
ਆ ਨਹੀਂ, ਇਹ 'ਚ ਕੀ ਹੈ? ਸ਼ੀਸ਼ੀ ਤੈਨੂੰ ਮੈਂ ਲਵਾ ਦੂੰਗਾ, ਚੱਲ
ਓ ਭੋਲੇ,
ਹੈਂ
ਤੈਨੂੰ ਸ਼ੀਸ਼ੀ ਮੈਂ ਦਵਾ ਦੂੰਗਾ, ਚੱਲ।
ਕਿੱਥੋਂ ਦਵਾਏਗਾ?
ਯਾਰ ਬੇਲੇ ਕੋਲ ਪਈਆਂ ਨੇ ਆਪਣੇ ਬਥੇਰੀਆਂ।
ਕਿਹੜੇ ਕੋਲੇ ਆ?
ਹੈਗੀ ਕਿ ਬੰਦੇ ਕੋਲੇ, ਕੋਈ ਨਾ, ਤੂੰ ਫਿਕਰ ਨਾ ਕਰ, ਤੇਰਾ ਡੰਗ ਸਾਰਾਂਗੇ ਆਪਾਂ, ਤੂੰ ਫਿਕਰ ਨਾ ਕਰ।
ਸਰੀਰ ਟੁੱਟਦਾ ਹੈ।
ਕੋਈ ਨਾ, ਤੂੰ ਬੱਚਾ ਆਪਣਾ, ਫਿਕਰ ਨਾ ਕਰ ਤੂੰ। ਆਪਾਂ ਵੀ ਤਾਂ ਕੋਈ ਨਾ, ਤੈਨੂੰ ਸ਼ੀਸ਼ੀ ਪਿਆਵਾਂਗੇ, ਤੂੰ ਫਿਕਰ ਨਾ ਕਰ, ਚੱਲ।
ਸ਼ੀਸ਼ੀ ਪੀਣੀ ਐ।
ਓ ਆ ਪੀ ਭੋਲੇ।
ਆ ਜਵਾਕਾਂ ਵਾਲੀ ਗੱਲਾਂ ਕੀ ਹੈ ਇਹ?
ਆ ਕੀ ਐ?
ਚੱਲ ਯਾਰ, ਆਪਾਂ ਤੈਨੂੰ ਸ਼ੀਸ਼ੀ ਦਵਾਈਏ।
ਓਏ ਸ਼ੀਸ਼ੀ ਤੋਂ ਵਧੀਆ ਇਹ
ਉਹ ਕੀ ਐ? ਸ਼ੀਸ਼ੀ ਐ।
ਉਹ ਨਹੀਂ, ਸ਼ੀਸ਼ੀ ਆ ਇਹ, ਇਹ ਤਾਂ ਇਹ ਕੀ ਹੈ ਇਹ?
ਸ਼ੀਸ਼ੀ ਹੈ ਇਹ। ਇਹ ਕੰਚ ਦੀ ਸ਼ੀਸ਼ੀ ਹੈ ਇਹ।
ਇਹਦਾ ਕੁਛ ਨਹੀਂ, ਇਹ ਤਾਂ ਜਿਹੜਾ ਉਹ ਇਹ 'ਚ ਤੇਰਾ ਕੁਛ ਬਣਨਾ ਹੀ ਨਹੀਂ, ਇਹਦਾ ਕੀ ਕਰੂਗੀ?
ਮੈਂ ਪੀ ਲਾਂ ਇਹ?
ਉਹ
ਹਾਂ ਆ ਸ਼ੀਸ਼ੀ ਮੈਂ ਪੀ ਲਾਂ?
ਉਹ ਇਹਦੇ 'ਚ ਕੀ ਪਿਆ?
ਪੀਂਦੇ।
ਕੁਛ ਨਹੀਂ ਪਿਆ ਇਹਦੇ 'ਚ।
ਉਹ
ਦੇ
ਤੈਨੂੰ ਮੈਂ
ਸ਼ਿੰਦੀ ਪੀ।
ਦੇ,
ਵੱਡੇ ਕੰਮ ਦਿਖਾਊਂਗਾ ਤੈਨੂੰ ਯਾਰ। ਇਹ 'ਚ ਕੀ ਪਿਆ?
ਓਏ ਇਹ ਚ ਪੰਜ ਸ਼ੀਸ਼ੇ ਪਾਈਆਂ ਭੋਲੇ।
ਕੁਛ ਨਹੀਂ ਪਿਆ ਇਹ 'ਚ। ਉਹ ਨਹੀਂ, ਇਹ ਤਾਂ ਕੁਛ ਨਹੀਂ ਹੈ, ਇਹ ਤਾਂ
ਦੇ ਦੇ।
ਓਏ ਡੁੱਲ ਜੂ।
ਨਕਲੀ ਹੈ, ਇਹ ਤਾਂ ਨਕਲੀ ਹੈ, ਕੁਛ ਨਹੀਂ।
ਓਏ ਓਏ ਨਕਲੀ
ਸ਼ੀਸ਼ੀ
ਉਹ ਰੱਖ ਇਹਨੂੰ,
ਨੀ।
ਪੀਣੀ ਐ।
ਓਏ ਸ਼ਿੰਦੀ,
ਪੈਸੇ ਲੈ ਕੇ ਆਇਆ ਤੂੰ? ਸ਼ੀਸ਼ੀ ਤੈਨੂੰ ਦਵਾਨਾ ਮੈਂ ਲਿਆ, ਪੈਸੇ ਦਿਖਾ
ਹਾਂ
ਉਹ ਭੋਲੇ ਭੋਲੇ, ਤੂੰ ਪੀ ਯਾਰ।
ਪੈਸੇ। ਉਹ ਤੂੰ ਛੱਡ ਇਹਨੂੰ, ਇਹਨੂੰ ਇੱਥੇ ਰੱਖ ਇਹਨੂੰ।
ਓਏ ਛਿੰਦੀ ਯਾਰ, ਫਿਰ ਉਹ ਜਵਾਕਾਂ ਦੀਆਂ ਗੱਲਾਂ ਯਾਰ।
ਫੋਨ ਲੈ ਕੇ ਆਇਆ।
ਹਾਂ, ਕਿਹਦਾ ਫੋਨ ਚੱਕੀ ਫਿਰਦਾ ਇਹ?
ਇਹ ਮੇਰੇ ਵੱਡੇ ਭਰਾ ਦਾ।
ਚੱਲ ਇਹ ਵੀ ਤੂੰ ਵਧੀਆ ਕੀਤਾ, ਇਹਦੇ ਨਾਲ ਤੇਰਾ ਦੋ ਦਿਨਾਂ ਦਾ ਸਰਜੂ, ਤੂੰ ਫਿਕਰ ਨਾ ਕਰ।
ਉਹ ਆਦਾ।
ਸਰ ਜੂਗਾ।
ਸਰ ਜੂਗਾ, ਸਰ ਜੂਗਾ।
ਸ਼ੀਸ਼ੀ ਲੈਣੀ ਹੈ।
ਓਏ ਤੂੰ ਆ ਪੀਣ ਦੇ ਇਹਨੂੰ।
ਵਧੀਆ, ਚੱਲ ਤੈਨੂੰ ਦਵਾਨੇ ਚੀਜ਼, ਚੱਲ ਆਇਆ।
ਛਿੰਦੀ, ਓ ਛਿੰਦੀ, ਇਹਨੂੰ ਪੀਣ ਦੇ ਯਾਰ।
ਓ ਇਹ ਤਾਂ ਕੁਛ ਨਹੀਂ ਰੱਖਿਆ ਇਹ ਚ ਯਾਰ, ਇਹਨੂੰ ਰੱਖ।
ਓਏ ਬੱਚਾ ਆਪਣਾ, ਇਹ ਬੱਚਾ ਹੈ।
ਇਹ ਆਪਣੇ ਕੋਲ ਹੁਣ ਫੋਨ ਆ ਗਿਆ ਹੈ, ਇਹਨੂੰ ਦਵਾਉਂਗਾ ਨਾ
ਓਏ
ਮੈਂ ਪੀ ਲਾਂ?
ਸ਼ੀਸ਼ੀਆਂ ਮੈਂ।
ਬੱਚਾ ਇਹ ਆਪਣਾ।
ਉਹ
ਮੈਨੂੰ ਦੇ ਦੇ।
ਓਏ ਉਹ ਪੀਣ ਦੇ ਯਾਰ।
ਨਹੀਂ ਨਹੀਂ, ਇਹ 'ਚ ਕੁਛ ਨਹੀਂ ਪਿਆ, ਇਹ 'ਚ ਕੁਛ ਨਹੀਂ ਹੈਗਾ।
ਓਏ ਆਪਣਾ ਬੱਚਾ, ਓਏ
ਚੱਲ ਤੈਨੂੰ ਮੈਂ
ਸ਼ੀਸ਼ੀ
ਬੱਚਾ ਯਾਰ,
ਸ਼ੀਸ਼ੇ
ਪੀਣੀ ਹੈ।
ਕਿੱਧਰ ਗਈ ਯਾਰ?
ਦਵਾਨਾ, ਚੱਲ ਤੈਨੂੰ ਦਵਾਨਾ ਸ਼ੀਸ਼ੀਆਂ ਮੈਂ। ਤੂੰ ਇੱਥੇ ਬਹਿ ਓਏ, ਤੂੰ ਬਹਿ ਇੱਥੇ, ਗਾਹਕ ਆ ਗਿਆ ਮੇਰਾ।
ਉਹ ਛਿੰਦੀ, ਓਏ ਬੈ, ਓਏ ਓਏ ਬੈ ਯਾਰ ਇਹ ਛਿੰਦੀ, ਓਏ ਤਾਂ ਸੁਣ ਬਾਈ, ਬੈਠ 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 ਬਈ, ਗੱਲ ਸੁਣ, ਬੈਠ।
ਉਹ ਮੇਰਾ ਗਾਹਕ ਆ ਗਿਆ ਇੱਥੇ ਬਾਹਰ। ਉਹ ਸਾਨੂੰ ਛੱਡ, ਚੱਲ ਆ ਗਿਆ, ਆ ਰਿਹਾ, ਬਹਿ ਗਏ, ਬਹਿ ਗਏ, ਬਹਿ ਗਏ, ਬਹਿ ਗਏ, ਬਹਿ ਗਏ। ਤੂੰ ਇੱਥੇ ਬਹਿ ਜਾ, ਤੂੰ ਬਹਿ ਰਿਹਾ ਇੱਥੇ, ਬਹਿ ਜਾ।
ਮੈਂ ਨੀਚੇ ਨੀਚੇ ਬੈਠੂੰਗਾ।
ਓਏ ਉੱਪਰ ਬਹਿ ਜਾ ਮੱਲਾ।
ਉਹ ਇਹਨੂੰ ਬਹਿਣ ਦੇ, ਜਵਾਕ ਹੈ ਆਪਣਾ, ਇਹ ਜਵਾਕ ਹੈ, ਬਹਿਣ ਦੇ ਹੁਣ।
ਓਏ ਪੁੱਤ, ਬੋਤਲ ਦੇ ਮੇਰੀ ਯਾਰ, ਬੋਤਲ।
ਤੂੰ ਆਪਦੀ ਆ ਚੱਕ ਤੇਰੀ ਬੋਤਲ, ਤੈਨੂੰ ਮੈਂ ਦਵਾਉਣਾ ਸ਼ੀਸ਼ੀ।
ਸ਼ੀਸ਼ੀ ਪੀਣੀ ਹੈ।
ਤੂੰ ਤਾਂ ਮੇਰਾ ਜਵਾਕ ਹੈ, ਤੂੰ ਕੀ ਵੱਡੀ ਗੱਲ ਕਰਤੀ ਆ? ਤੇਰਾ ਮੇਰੇ ਕੋਲ ਫੋਨ ਆ ਗਿਆ ਇਹ।
ਆ ਪੀ ਲਾਂ?
ਓਏ ਬੋਤਲ ਆ, ਓਏ ਬੋਤਲ ਦੇ ਯਾਰ।
ਆ ਨਹੀਂ, ਇਹ ਕੀ ਹੈ? ਇਹ ਤਾਂ ਪਾਣੀ ਹੈ ਯਾਰ।
ਆ ਫੋਨ ਮੇਰਾ ਹੈ।
ਪਤਾ ਮੈਨੂੰ, ਇਹਦੇ ਨਾਲ ਤੈਨੂੰ ਸ਼ੀਸ਼ੀਆਂ ਮਿਲਣਗੀਆਂ।
ਓ ਮੇਰੀ ਬੋਤਲ ਦਾ ਦੇ ਦੋ।
ਆ ਤੂੰ ਇਹਨੂੰ ਫੜ ਆਪਦੇ ਪਾਣੀ ਨੂੰ, ਤੇਰੇ ਵਾਸਤੇ ਗੱਲ।
ਉਹ ਲਿਆਓ।
ਕਿੰਨੀ ਸ਼ੀਸ਼ੀਆਂ ਪੀਤੀਆਂ ਤੂੰ ਅੱਜ?
ਅੱਜ
ਨੂੰ ਕਹਿੰਦਾ ਪਾਣੀ ਹੈ, ਅੰਮ੍ਰਿਤ ਹੈ, ਅੰਮ੍ਰਿਤ।
ਮੈਂ ਸ਼ੀਸ਼ੀ ਪੀਣੀ ਹੈ।
ਕਿੰਨੀਆਂ ਪੀ ਗਿਆ ਸੀ ਤੂੰ ਅੱਜ?
ਠੀਕ ਹੈ, ਬੰਦਾ ਝੂਟੇ ਲੈਂਦਾ, ਝੂਟੇ।
ਅੱਜ ਮੈਂ ਦੋ ਪੀ ਗਿਆ।
ਉਹ ਤੂੰ ਦੋ ਪੀ ਵੀ ਗਿਆ ਅੱਜ ਸ਼ੀਸ਼ੀਆਂ?
ਇਹਦਾ
ਹਾਂ, ਦੋ ਪੀ ਗਿਆ।
ਉਹ ਸਾਲਿਆ ਕਿਤੇ ਮਰ ਮੁਰ ਨਾ ਜਾਈਂ, ਮੇਰੇ ਪੱਲੇ ਪੈ ਜਾਏਗਾ ਕਿਤੇ ਤੂੰ।
ਇਹਦਾ ਨਾਲ ਜਾਊ ਨਾਲ,
ਨਹੀਂ ਮਰਦਾ।
ਉਹ ਨਹੀਂ, ਇੰਨੀ ਨਾ ਬਾਹਲੀ ਨਾ ਪੀ, ਕਿਤੇ ਮੇਰੇ ਪੱਲੇ ਪੈ ਜਾਏ ਤੂੰ।
ਸਾਲੇ ਸਾਥ ਛੱਡ ਜਾਣਗੇ।
ਸ਼ੀਸ਼ੀ ਦਵਾ ਕੇ ਲਿਆ।
ਆਹ ਵੀ ਛੱਡਦੀ ਸਾਥ ਬਈ।
ਤੈਨੂੰ ਸ਼ੀਸ਼ੀ ਦਵਾ ਦੂੰ ਮੈਂ, ਖੜ ਜਾ, ਤੈਨੂੰ ਦਵਾ ਦੂੰ ਸ਼ੀਸ਼ੀ ਮੈਂ।
ਹੁਣੇ ਚੱਲ।
ਹੁਣੇ ਨਹੀਂ, ਖੜ ਜਾ ਹਲੇ, ਤੈਨੂੰ ਦਵਾ ਦੂੰ ਸ਼ੀਸ਼ੀ ਮੈਂ।
ਬਾਈ ਛਿੰਦੀ, ਉਹ ਜਾਣ ਦੇ ਯਾਰ।
ਖੜ ਜਾ ਇੱਕ ਮਿੰਟ, ਸਿੱਧਾ ਹੋ ਕੇ ਬਹਿ ਜਾ। ਤੂੰ ਸਾਲਿਆ ਮਰ ਮੁਰ ਜਾਏਗਾ, ਸਿੱਧਾ ਬਹਿ ਜਾ।
ਨਹੀਂ ਮਰਦਾ।
ਚੱਲ ਓਏ ਪੁੱਤ।
ਤੂੰ ਬਹਿ ਜਾ, ਬਹਿ ਜਾ, ਬਹਿ ਜਾ।
ਤੂੰ ਆ ਜਾ ਮੇਰੇ ਨਾਲ।
ਉਹ ਖੜ ਜਾ ਇੱਕ ਮਿੰਟ, ਤੈਨੂੰ ਦਵਾਨਾ।
ਓਏ ਯਾਰ ਤੂੰ ਚੱਲ ਓਏ ਪੁੱਤ, ਓਏ ਪੁੱਤ, ਚੱਲ
ਤੂੰ ਐਂ ਕਰ, ਤੂੰ ਚੱਲ, ਮੈਂ ਮਗਰੋਂ ਆ ਗਿਆ। ਤੂੰ ਚੱਲ, ਮੈਂ ਆ ਗਿਆ।
ਤੂੰ ਆ ਜਾਏਗਾ?
ਚੱਲ ਤੂੰ, ਚੱਲ ਚੱਲ ਤੂੰ, ਚੱਲ ਤੂੰ, ਗੱਲ ਕਰਨੀ ਹੈ ਕੋਈ ਮੱਲਾ, ਚੱਲ।
ਤੂੰ ਮੈਂ ਆ ਗਿਆ, ਮਗਰੋਂ ਆ ਗਿਆ, ਮੈਂ ਆ ਗਿਆ। ਤੂੰ ਚੱਲ, ਤੈਨੂੰ ਦਵਾਨਾ ਸ਼ੀਸ਼ੀਆਂ ਮੈਂ। ਚੱਲ ਚੱਲ ਚੱਲ, ਜਾ ਤੂੰ ਜਾ। ਹਾਂ, ਹੁਣ ਤੂੰ ਬੋਲ,
ਹਾਂ ਬਈ ਛਿੰਦੀ।
ਬੋਲ। ਤੂੰ ਆ ਕਿਹੜੇ ਜਵਾਕਾਂ ਵਾਲੇ ਕੰਮਾਂ 'ਚ ਪਿਆ? ਛੋਟੇ ਕੰਮ ਨੇ ਇਹ ਤਾਂ। ਆਹ ਦੇਖ ਮੇਰਾ ਬੰਦਾ, ਦੇਖ ਮੇਰਾ ਭਤੀਜਾ, ਇਹ ਲੈਂਦਾ ਸਵਰਗਾਂ ਨਜ਼ਾਰੇ।
ਓਏ ਅੱਛਾ, ਤੇਰਾ ਸਗਾ ਭਤੀਜਾ ਹੈ?
ਸਗਾ ਭਤੀਜਾ ਮੇਰਾ ਇਹ। ਅਸੀਂ ਐਂ ਥੋੜੀ ਬਣਾਈਆਂ ਕੋਠੀਆਂ ਆਪਦੀਆਂ।
ਹੈਂ?
ਲੈ ਹੋਰ।
ਇਹ ਤਾਂ ਮੈਨੂੰ ਵੀ ਕਰਾ
ਤੂੰ ਕਿੱਥੋਂ ਕਰ ਲੇਂਗਾ? ਤੇਰੇ ਜਿਗਰਾ ਹੀ ਨੀ, ਤੇਰੇ ਜਿੰਨਾ ਜਿਗਰਾ ਹੀ ਹੈ ਨੀ।
ਜਿਗਰਾ ਬਹੁਤ ਤੇਰੇ ਭਰਾ ਚ।
ਉਹ ਤੇਰੇ ਜਿਗਰਾ ਜਮਾ ਨੀ, ਤੂੰ ਇਹਨਾਂ ਕੰਮਾਂ 'ਚ ਹੀ ਰਹਿ ਜਾਏਗਾ ਬਸ।
ਤੂੰ ਅੱਧੀ ਰਾਤ ਨੂੰ ਆਵਾਜ਼ ਮਾਰ ਲਈ, ਤੇਰਾ ਭਰਾ ਕੱਲਾ ਖੜਾ ਹੋ ਜੂਗਾ।
ਖੜਾ ਹੋ ਜਾਏਗਾ?
ਜਿੰਨੇ ਮਰਜ਼ੀ ਬੰਦੇ ਹੋਣ, ਖੜਾ ਹੋ ਜਾਊਗਾ ਮੈਂ।
ਖੜਾ ਹੋ ਜਾਏਗਾ ਤੂੰ? ਫੇਰ ਦੇਖ ਲੈ, ਸਾਡੇ ਵਾਲੇ ਕੰਮ ਤੈਨੂੰ ਕਰਨੇ ਪੈਣਗੇ, ਫੇਰ ਦੇਖ ਲੈ।
ਮੈਂ ਕਹਿੰਦਾ ਜਿਹੜਾ ਮਰਜ਼ੀ ਹੋਵੇ, ਮੇਰੇ ਅੱਗੇ ਪਿੱਛੇ ਕੋਈ ਨਹੀਂ ਹੈ।
ਉਹ ਤੇਰੇ ਅੱਗੇ ਪਿੱਛੇ ਤੇਰੀ ਮਾਂ ਬੈਠੀ ਐ।
ਬਾਈ ਮਾਂ ਕੁਛ ਨਹੀਂ ਦਿੰਦੀ, ਪੈਸੇ ਮੰਗਦੇ ਆ, ਕੁਛ ਨਹੀਂ ਦਿੰਦੀ।
ਉਹ ਫੇਰ ਕੀ ਹੋ ਗਿਆ?
ਆ ਇਧਰੋਂ ਉਧਰੋਂ ਕਰਕੇ ਪੀਨਾ, ਮੈਨੂੰ ਪਤਾ ਮੈਂ ਕਿਵੇਂ ਪੀਨਾ ਬਾਈ।
ਤੇਰਾ ਭਰਾ ਜਿਉਂਦਾ ਹਲੇ ਤੇਰੇ ਵਾਸਤੇ, ਤੇਰਾ ਭਰਾ ਤੇਰਾ ਜਿਉਂਦਾ ਹਲੇ ਤੇਰੇ ਵਾਸਤੇ, ਫਿਕਰ ਨਾ ਕਰ, ਤੇਰਾ ਭਰਾ ਹੈਗਾ।
ਚਾਚਾ,
ਉਹ ਤੂੰ ਫੇਰ ਆ ਗਿਆ ਓਏ।
ਉਹ ਤੂੰ ਫੇਰ ਆ ਗਿਆ?
ਚਾਚਾ, ਸ਼ੀਸ਼ੀ।
ਤੈਨੂੰ ਸ਼ੀਸ਼ੀ ਦਵਾ ਦਿੰਨੇ ਆ, ਖੜ ਜਾ
ਓਏ ਇਹਨੂੰ ਮਾਰ
ਤੂੰ ਚੱਲ
ਇੱਕ ਮਿੰਟ।
ਮੱਥੇ ਸ਼ੀਸ਼ੀ ਯਾਰ।
ਇਹ ਨਾਲ ਜਾਊਗਾ ਆਪਣਾ, ਇਹ ਵੀ ਆਪਣਾ ਭਰਾ ਹੈ।
ਮੈਂ ਮੇਰੇ ਖੁਰਕ ਹੋਈ ਜਾਂਦੀ ਐ।
ਉਹ ਖੜ ਜਾ ਇੱਕ ਮਿੰਟ, ਆ ਵੀ ਦੇਖ, ਆ
ਉਹ ਨਾਇਆ
ਨਹੀਂ,
ਵੀ ਨਾਲ ਜਾਊਗਾ ਤੇਰੇ।
ਮੋਟਰ ਤੇ ਨਾਇਆ, ਉਹ
ਮੇਰਾ ਪਿੰਡਾ ਮੱਚਦਾ।
ਉਹ ਤੂੰ ਖੜ ਜਾ ਇੱਕ ਮਿੰਟ, ਥੋੜਾ ਸਬਰ ਕਰ ਲੈ, ਚੱਲਦੇ ਆਂ ਆਪਾਂ।
ਤੈਨੂੰ 15 ਦਿਨ ਹੋ ਗਏ ਨਹਾਇਆ ਨਹੀਂ, ਜਾ ਨਹਾਇਆ ਓਏ, ਉਹ ਮੋਟਰ ਤੇ ਨਹਾਇਆ, ਛੱਡ ਦੇਣਾ।
ਆਹ ਦੇਖ, ਆਹ ਵੀ ਨਾਲ ਚੱਲੂਗਾ ਆਪਣੇ, ਛੋਟਾ ਭਰਾ ਮੇਰਾ ਇਹ।
ਉਹ ਭੋਲੇ ਨਹਾਇਆ ਮੋਟਰ ਤੇ।
ਮੈਂ ਸ਼ੀਸ਼ੀ ਪੀਣੀ ਐ।
ਤੈਨੂੰ ਦਵਾ ਦਾਂਗੇ ਸ਼ੀਸ਼ੀ, ਖੜ ਜਾ ਇੱਕ ਮਿੰਟ, ਦਵਾ ਦਾਂਗੇ। ਤੂੰ ਦੋ ਨਹੀਂ, ਤੂੰ ਚਾਰ ਲਈ ਸ਼ੀਸ਼ੀਆਂ, ਚਾਰ ਯਾਰ, ਤੈਨੂੰ ਚਾਰ
ਉਹ ਚੱਲ ਇਹਨੂੰ ਸ਼ੀਸ਼ੀ ਦਵਾ ਯਾਰ ਤੂੰ ਯਾਰ।
ਚਾਰ ਸ਼ੀਸ਼ੀਆਂ।
ਦਵਾਉਂਗਾ, ਚਾਰ ਆ ਗਏ ਨਿਆਰੇ। ਮੰਨਦਾ ਫਿਰ ਚਾਚੇ ਨੂੰ ਆਪਦੇ?
ਹਾਂ।
ਉਹ ਚੱਲ ਛਿੰਦੀ, ਇਹਨੂੰ ਸ਼ੀਸ਼ੀ ਦਵਾਨੇ।
ਚੱਲ ਫਿਰ ਚੱਲ, ਤੈਨੂੰ ਦਵਾਈ ਸ਼ੀਸ਼ੀ, ਤੂੰ ਵੀ ਨਾਲ ਚੱਲ ਸਾਡੇ, ਤੈਨੂੰ ਚੱਲਦਾ ਆਇਆ।
ਚੱਲ ਮੈਂ ਵੀ ਚੱਲਦਾ ਆ। ਫੋਨ ਚੱਕੋ ਆਪਾਂ।
ਆਹ ਫੋਨ ਚ ਆਣਗੇ ਸ਼ੀਸ਼ੀਆਂ 8, ਤੂੰ ਫਿਕਰ ਨਾ ਕਰ, ਚਾਰ ਤੇਰੀਆਂ ਚਾਰ ਇਹਦੀਆਂ।
ਖੜਾ ਕਰੋ ਖੜਾ।
ਚੱਲ ਆ ਜਾ, ਤੈਨੂੰ ਸ਼ੀਸ਼ੇ ਪਿਆਉਣਾ, ਤੂੰ ਫਿਕਰ ਨਾ ਕਰ, ਆਇਆ।
ਮੈਂ ਸ਼ੀਸ਼ੀ ਪੀਊਂਗਾ। ਕਿੱਧਰ ਨੂੰ ਜਾਵਾਂਗੇ?
ਉਹ ਸਾਹਮਣੇ ਰਾਹ ਹੈਗਾ, ਇੱਧਰ ਨੂੰ ਚੱਲਦੇ ਆਪਾਂ।
ਉਹ ਮੱਲਾ ਦੇਖੀ ਓਏ।
ਚਲੋ ਵੀ ਚਲੋ,
ਓਏ ਚੱਲ
ਜੀ ਇੱਧਰ ਨੂੰ
ਚੱਲ ਚੱਲ, ਕੋਈ ਨਾ ਕੋਈ ਨਾ, ਇੱਧਰ
ਵੇ।
ਜਾਵਾਂਗੇ।
ਨੂੰ ਜਾਣਾ, ਇੱਧਰ ਨੂੰ ਆਪਾਂ ਸਿੱਧਾ।
ਓਏ ਆ ਸੀ ਰਾਹ, ਓਏ ਇੱਧਰ ਹੈ ਰਾਸਤਾ।
ਤੁਸੀਂ ਐਂ ਕਰੋ, ਇੱਥੇ ਬੈਠੋ, ਮੈਂ ਆ ਗਿਆ 2 ਮਿੰਟ ਚ, ਇੱਥੇ ਬੈਠੋ ਤੁਸੀਂ,
ਇੱਥੇ
ਕੀ ਹੋ?
ਇੱਥੇ ਬੈਠੋ, ਇੱਥੇ ਬੈਠੋ,
ਬਹਿ ਜਾਈਏ।
ਓਏ ਬੈਠੇ, ਓ ਬੈਠੇ ਆ।
ਇੱਥੇ। ਉਹ ਬਹਿ ਜਾਓ, ਮੈਂ ਤੁਹਾਡਾ ਡੰਗ ਸਾਰ ਕੇ ਆ ਗਿਆ ਤੁਹਾਡਾ ਮੈਂ।
ਓਏ ਚੁੱਪ ਓਏ ਭੋਲੇ, ਦੇਖੀ ਚੁੱਪ।
ਉਹ ਕੁਛ ਨਹੀਂ ਹੁੰਦਾ, ਤੂੰ ਉੱਥੇ ਬਹਿ ਜਾ।
ਚਾਚਾ ਸ਼ੀਸ਼ੀ ਪੀਣੀ ਐ।
ਸ਼ੀਸ਼ੀ ਲੈ ਕੇ ਆ, ਖੜ ਜਾ, ਸ਼ੀਸ਼ੀ ਲੈ ਕੇ ਆ ਗਿਆ ਮੈਂ, ਖੜ ਜਾ, ਤੂੰ ਬੈਠੇ ਰਹੋ ਉੱਥੇ, ਜਾਣਾ ਉੱਥੇ ਲੱਗੇ, ਠੀਕ ਹੈ?
ਓਏ ਬਸ।
ਇੱਥੋਂ ਮੈਂ ਅੱਧੇ ਘੰਟੇ ਤੇ ਆ ਜਾਊਂਗਾ।
ਕਦੋਂ ਕੁ ਤੱਕ ਆ ਜਾਏਗਾ? ਮੈਂ ਘਰੇ ਵੀ ਜਾਣਾ ਚਾਚਾ।
ਕੋਈ ਨਾ ਕੋਈ ਨਾ, ਸ਼ੀਸ਼ੀ ਲੈ ਕੇ ਜਾਈਂ ਚਾਚੇ ਕੋਲੋਂ ਆਪਦੇ ਅੱਜ, ਠੀਕ ਹੈ?
ਆ ਜਾਏਗਾ ਅੱਧੇ ਘੰਟੇ ਤੱਕ?
ਪੱਕਾ ਪੱਕਾ ਪੱਕਾ, ਚਾਚੇ ਦੀ ਜ਼ਬਾਨ ਹੈ, ਤੂੰ ਫਿਕਰ ਨਾ ਕਰ। ਵਾ ਕਿਹਦਾ ਫੋਨ ਆ ਗਿਆ? ਹੈਲੋ, ਕਿੰਨੇ ਚਾਹੀਦੇ ਨੇ ਪੱਤੇ? ਦੋ ਮਿਲ ਜਾਣਗੇ, ਫਿਕਰ ਨਾ ਕਰ, ਮਿਲ ਜਾਣਗੇ। ਹਾਂ, ਅੱਧੇ ਘੰਟੇ ਨੂੰ ਤੁਹਾਨੂੰ ਲਿਆ ਕੇ ਦਿੰਦਾ ਪੱਤੇ ਦੋ ਮੈਂ। ਚੱਲ ਠੀਕ ਆ, ਕੱਟ ਫੋਨ। ਆਹ ਕਿਹਦਾ ਫੋਨ ਪਿਆ ਓਏ? ਅੱਛਾ, ਆਹ ਨਸ਼ੇੜੀ ਦਾ ਉਹਦਾ ਫੋਨ ਹੈ। ਆਹ ਵੀ ਸਹੀ ਹੈ, ਆਪਾਂ ਨੂੰ ਫੋਨ ਮਿਲ ਗਿਆ। ਇਹੋ ਜਿਹੇ 4-5 ਗਰਾਰੀਆਂ ਹੋਰ ਮਿਲ ਜਾਣ, ਆਪਾਂ ਇਹ ਕੋਠੀਆਂ ਪਾ ਲਾਂਗੇ ਆਪਣੀਆਂ ਵਧੀਆ। ਤੇ ਸਾਰੇ ਨਸ਼ੇੜੀਆਂ ਨੂੰ ਇੱਕ ਨੂੰ ਦੇ ਦੂੰਗਾ ਦੋ ਸ਼ੀਸ਼ੀਆਂ, ਇੱਕ ਨੂੰ ਦੇ ਦੂੰਗਾ ਇੱਕ ਬੋਤਲ, ਆਪਣਾ ਡੰਗ ਸਰ ਜੂਗਾ। ਵਧੀਆ ਵਧੀਆ ਵਧੀਆ।